ਜੁਗ ਅਟਲ, ਤਖਤ ਛਤਰ ਚਵਰ ਦੇ ਮਾਲਕ, ਲੋਕ ਪਰਲੋਕ ਵਿੱਚ ਸਹਾਈ, ਹਾਜ਼ਰ ਨਾਜ਼ਰ ਗੁਰ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੇ ਅੱਜ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਆਏ ਹੁਕਮਨਾਮਾ ਸਾਹਿਬ ਦੀ ਅੱਖਰੀ ਵਿਚਾਰ, ਆਏ ਮੁੱਖ ਵਾਕ ਦੀ ਵਿਆਖਿਆ ਆਪ ਜੀ ਸਰਵਣ ਕਰ ਰਹੇ ਹੋ। ਅੱਜ ਦਾ ਹੁਕਮਨਾਮਾ ਸਾਹਿਬ ਰਾਗ ਗੂਜਰੀ ਕੀ ਵਾਰ ਅੰਦਰ ਤੀਸਰੇ ਪਾਤਸ਼ਾਹ, ਤੀਸਰੇ ਜਾਮੇ, ਤੀਸਰੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਤਿੰਨਾਂ ਦੇ ਪਵਿੱਤਰ ਰਸਨਾ ਤੋਂ ਉਚਾਰਨ ਹੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਕੀ ਵਾਰ ਮਹੱਲਾ ਤੀਜਾ। ਸਿਕੰਦਰ ਬਰਾਹਿਮ ਕੀ ਵਾਰ ਕੀ ਧੁਨੀ ਗਾਉਨੀ। ਗੂਜਰੀ ਕੀ ਵਾਰ, ਵਾਰ ਗੂਜਰੀ ਦੀ ਹੈ, ਰਾਗ ਗੂਜਰੀ ਦੀ ਵਾਰ ਹੈ। ਮਹੱਲਾ ਤੀਸਰਾ, ਤੀਸਰੇ ਪਾਤਸ਼ਾਹ, ਤੀਸਰੇ ਜਾਮੇ, ਤੀਸਰੇ ਸਤਿਗੁਰੂ ਧੰਨ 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 ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੀ ਹੋਈ ਹੈ। ਸਿਕੰਦਰ ਬ੍ਰਾਹਮਣ ਦੀ ਵਾਰ ਕੀ ਵਾਰ ਕੀ ਧੁਨੀ। ਸਿਕੰਦਰ ਬ੍ਰਾਹਮਣ ਕੀ ਵਾਰ ਦੀ ਸੁਰ ਅਨੁਸਾਰ, ਭਾਵ ਧੁਨ ਅਨੁਸਾਰ ਗਾਈ ਗਈ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਕੇਵਲ ਇੱਕ ਹੈ, ਉਹ ਸੱਚੇ ਗੁਰੂ ਦੀ ਦਇਆ ਨਾਲ, ਮਿਹਰ ਨਾਲ ਪ੍ਰਾਪਤ ਹੁੰਦਾ ਹੈ, ਮਿਲਦਾ। ਸ਼ਲੋਕ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਜੀ ਦਾ ਸ਼ਲੋਕ ਹੈ। ਇਹੋ ਜਗਤ ਮੂਹ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਇਹ ਜਿਹੜਾ ਜੱਗ ਹੈ, ਇਹ ਸੰਸਾਰ ਹੈ, ਆਪਣਤ ਅੰਦਰ ਮਰ ਰਿਹਾ ਹੈ। ਇਸ ਨੂੰ ਜ਼ਿੰਦਗੀ ਦੀ ਜੁਗਤ ਨਹੀਂ ਆਉਂਦੀ।
ਜੀਵਨ ਕੀ ਬਿਧ ਨਾਹੀ। ਇਸ ਨੂੰ ਜ਼ਿੰਦਗੀ ਜਿਉਣ ਦੀ ਜੁਗਤ ਨਹੀਂ ਆਉਂਦੀ, ਚੱਜ ਨਹੀਂ ਆਉਂਦਾ। ਗੁਰ ਕੈ ਭਾਣੇ ਜੋ ਚੱਲੈ, ਤਾਂ ਜੀਵਨ ਪਦਵੀ ਪਾਹੇ। ਜਿਹੜਾ ਗੁਰੂ ਦੀ ਰਜ਼ਾ ਅੰਦਰ ਟੁਰਦਾ ਹੈ, ਐਸਾ ਪੁਰਸ਼ ਅਬਿਨਾਸੀ ਮਰਤਬਾ ਪਾ ਲੈਂਦਾ, ਜੀਵਨ ਪਦਵੀ ਪਾ ਲੈਂਦਾ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਹੇ। ਉਹ ਪ੍ਰਾਣੀ ਜੋ ਵਾਹਿਗੁਰੂ ਦੇ ਪੈਰਾਂ ਨਾਲ ਆਪਣੇ ਮਨ ਨੂੰ ਜੋੜਦਾ ਹੈ, ਵਾਹਿਗੁਰੂ ਦੇ ਚਰਨਾਂ ਨਾਲ ਆਪਣੇ ਮਨ ਨੂੰ ਜੋੜਦਾ, ਆਪਣੇ ਚਿੱਤ ਨੂੰ ਚਿੱਤ ਲਾਉਂਦਾ, ਚਿੱਤ ਨੂੰ ਜੋੜਦਾ, ਹਮੇਸ਼ਾ ਹਮੇਸ਼ਾ ਲਈ ਉਹ ਜਿਉਂਦਾ ਹੈ। ਉਹ ਇਹ ਸਦਾ ਸਦਾ ਜੀਵਤੇ, ਉਹ ਸਦਾ ਹੀ ਜੀਵਦਾ ਹੈ, ਉਹ ਮੋਇਆਂ ਵੀ ਜੀਵਦਾ। ਨਾਨਕ ਨਦਰੇ ਮਨ ਵਸੈ, ਗੁਰਮੁਖ ਸਹਿਜ ਸਮਾਹੇ। ਹੇ ਨਾਨਕ, ਆਪਣੀ ਨਦਰ ਕਰ, ਆਪਣੀ ਦਇਆ ਕਰ, ਸਾਹਿਬ ਚਿੱਤ ਅੰਦਰ ਵਸ ਜਾਵੇ। ਗੁਰੂ ਸਮਰਪਣ ਸੁਖੇਨ ਹੀ ਉਸ ਵਿੱਚ ਲੀਨ ਹੋ ਜਾਂਦੇ ਨੇ। ਮਹੱਲਾ ਤੀਜਾ, ਤੀਸਰਾ ਪਾਤਸ਼ਾਹ ਜੀ ਦਾ ਸ਼ਬਦ ਹੈ। ਅੰਦਰ ਸਹਿਸਾ ਦੁੱਖ ਹੈ, ਆਪੇ ਸਿਰ ਧੰਦੈ ਮਾਰ। ਆਪ ਹੁੰਦਿਆਂ ਦੇ ਅਤਰੀਬ ਵਹਿਮ ਦੀ ਪੀੜ ਹੈ, ਅੰਦਰ ਦੁੱਖ ਹੈ, ਐ ਕੰਮਾਂ ਵਿੱਚ ਉਹ ਆਪਣੇ ਆਪ ਨੂੰ ਮਾਰ ਲੈਂਦਾ, ਧੰਦੇ ਕਰ ਰਿਹਾ, ਕੰਮਾਂ ਵਿੱਚ ਲੱਗਿਆ ਹੋਇਆ ਤੇ ਉਹ ਆਪਣੇ ਆਪ ਨੂੰ ਮਾਰ ਲੈਂਦਾ ਹੈ। ਦੂਜੈ ਭਾਏ ਸੁਤੇ ਕਬਹੇ ਨਾ ਜਗ ਹੈ, ਮਾਇਆ ਮੋਹ ਪਿਆਰ। ਦਵੈਤ ਭਾਵ ਵਿੱਚ ਸੁੱਤੇ ਹੋਏ ਉਹ ਕਦੇ ਵੀ ਨਹੀਂ ਜਾਗਦੇ। ਉਹ ਦੌਲਤ ਮਾਇਆ ਨਾਲ ਪ੍ਰੀਤ ਤੇ ਪਿਆਰ ਕਰਦੇ ਨੇ, ਮਾਇਆ ਮੋਹ ਪਿਆਰ, ਉਹਨਾਂ ਨੂੰ ਮਾਇਆ ਨਾਲ, ਪੈਸੇ ਨਾਲ ਪਿਆਰ ਹੈ, ਦੌਲਤ ਨਾਲ ਪਿਆਰ ਹੈ। ਨਾਮ ਨ ਚਿਤ ਹੈ, ਸ਼ਬਦ ਨਾ ਵਿਚਾਰ ਹੈ, ਇਉ ਮਨਮੁਖ ਕਾ ਆਚਾਰ। ਉਹ ਨਾਮ ਨੂੰ ਚੇਤੇ ਨਹੀਂ ਰੱਖਦੇ ਤੇ ਗੁਰਬਾਣੀ ਨੂੰ ਨਹੀਂ ਵਿਚਾਰਦੇ, ਸ਼ਬਦਾਂ ਨੂੰ ਨਹੀਂ ਵਿਚਾਰਦੇ। ਇਹ ਹੈ ਚਾਲ ਚੱਲਣ ਕਿੰਦਾ? ਮਨਮੁਖ ਦਾ। ਮਨਮੁਖ ਉਹ ਜਿਹੜਾ ਮਨ ਦੀ ਮੱਤ ਪਿੱਛੇ ਤੁਰਨ ਵਾਲਾ ਹੈ।
ਮਨਮੁਖੋ ਜਿਹੜਾ ਮਨ ਦੀ ਮੱਤ ਪਿੱਛੇ ਤੁਰਨ ਵਾਲਾ ਹੈ। ਹਰ ਨਾਮ ਨ ਚੇ ਮਾਇਆ, ਜਨਮ ਬਿਰਥਾ ਗਵਾਇਆ। ਨਾਨਕ ਜਮ ਮਾਰ ਕਰੇ ਖੁਆਰ। ਉਹ ਵਾਹਿਗੁਰੂ ਦੇ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਨਹੀਂ ਚੇਤੇ ਕਰਨਾ ਕਰਦੇ ਤੇ ਆਪਣਾ ਜੀਵਨ ਵਿਅਰਥ ਗਵਾ ਲੈਂਦੇ ਨੇ। ਮੌਤ ਦਾ ਦੂਤ ਜਿਹਨੂੰ ਜਮ ਕਹਿੰਦੇ ਨੇ, ਉਹ ਉਹਨਾਂ ਨੂੰ ਸਜ਼ਾ ਦੇ ਕੇ, ਮਾਰ ਕੇ ਬੇਇੱਜ਼ਤ ਕਰ ਦਿੰਦਾ ਹੈ। ਪੌੜੀ। ਆਪਣਾ ਆਪ ਉਪਾਇਨ ਤਦ ਹੋ ਹੋਰ ਨ ਕੋਈ। ਜਦੋਂ ਜਦ ਪ੍ਰਭੂ ਨੇ ਆਪਣੇ ਆਪ ਨੂੰ ਉਤਪੰਨ ਕੀਤਾ ਤਦ ਹੋਰ ਕੋਈ ਨਹੀਂ ਸੀ, ਤਦ ਹੋਰ ਨਾ ਕੋਈ, ਉਦੋਂ ਹੋਰ ਕੋਈ ਨਹੀਂ ਸੀ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਏ। ਸਲਾਹ ਮਸ਼ਵਰਾ, ਮਤਾ ਮਸੂਰਤ ਭਾਵ ਸਲਾਹ ਮਸ਼ਵਰਾ ਉਹ ਆਪਣੇ ਆਪ ਨਾਲ ਹੀ ਕਰ ਕਰਦਾ ਸੀ, ਆਪ ਕਰੇ। ਜਿਹੜਾ ਕੁਛ ਉਹ ਕਰਦਾ ਸੀ ਉਹੀ ਹੁੰਦਾ ਸੀ, ਜਿਹੜਾ ਉਹਨੂੰ ਭਾਉਂਦਾ ਸੀ, ਜਿਹੜਾ ਉਹਨੂੰ ਚੰਗਾ ਲੱਗਦਾ ਸੀ ਉਹੀ ਹੀ ਹੁੰਦਾ ਸੀ। ਤਦ ਉਹ ਆਕਾਸ ਨ ਪਾਤਾਲ ਹੈ ਨਾ ਤ੍ਰੈ ਲੋਈ। ਤਦ ਨਾ ਅਪਮਾਨ ਸੀ, ਅਸਮਾਨ ਆਕਾਸ਼, ਤਦ ਨਾ ਅਸਮਾਨ ਆਕਾਸ਼ ਸੀ, ਨਾ ਪਤਾਲ ਹੈ ਤੇ ਨਾ ਹੀ ਤਿੰਨੇ ਲੋਕ। ਤ੍ਰੈ ਲੋਈ ਭਾਵ ਤਿੰਨੇ ਲੋਕ, ਸਵਰਗ, ਮਾਤ ਲੋਕ ਤੇ ਪਤਾਲ ਲੋਕ, ਇਹ ਤਿੰਨੇ ਵੀ ਨਹੀਂ ਸੀ। ਤਦ ਉਹ ਆਪੇ ਆਪ ਨਿਰੰਕਾਰ ਹੈ ਨਾ ਔਪਤ ਹੋਈ। ਤੇ ਉਦੋਂ ਕੇਵਲ ਸਰੂਪ ਰਹਿਤ ਸੁਆਮੀ ਖੁਦ ਹੀ ਸੀ, ਆਪ ਨਿਰੰਕਾਰ, ਜਿਸ ਦਾ ਕੋਈ ਆਕਾਰ ਨਾ ਹੋਵੇ, ਨਿਰੰਕਾਰ। ਉਹ ਆਪ ਸੁਆਮੀ ਸੀ ਅਤੇ ਕੋਈ ਉਤਪਤੀ ਨਹੀਂ ਸੀ, ਹਾਲੇ ਕੁਝ ਨਹੀਂ ਸੀ ਉਸ ਸਮੇਂ। ਜਿਉ ਤਿਸ ਭਾਵੈ ਤਿਵੈ ਕਰੇ, ਤਿਸ ਬਿਨ ਅਵਰ ਨ ਕੋਈ। ਜਿਸ ਤਰ੍ਹਾਂ ਉਸ ਨੂੰ ਚੰਗਾ ਲੱਗਦਾ ਸੀ ਉਸੇ ਤਰ੍ਹਾਂ ਹੀ ਉਹ ਕਰਦਾ ਸੀ, ਉਸਦੇ ਬਗੈਰ ਹੋਰ ਕੋਈ ਨਹੀਂ ਸੀ। ਤਿਸ ਬਿਨ ਅਵਰ ਨ ਕੋਈ, ਉਸ ਤੇ ਬਿਨਾ ਕੁਝ ਵੀ ਨਹੀਂ ਸੀ। ਅੱਜ ਦਾ ਹੁਕਮਨਾਮਾ ਸਾਹਿਬ ਆਪ ਜੀ ਨੇ ਗੂਜਰੀ ਕੀ ਵਾਰ ਅੰਦਰ ਤੀਸਰੇ ਪਾਤਸ਼ਾਹ ਜੀ ਤਿੰਨਾਂ ਦੀ ਰਚਨਾ ਤੋਂ ਸਿਕੰਦਰ ਬ੍ਰਾਹਮਣ ਕੀ ਵਾਰ ਕੀ ਧੁਨ ਅੰਦਰ ਸੁਰ ਅਨੁਸਾਰ ਸਰਵਣ ਕਰਨਾ ਕੀਤਾ।
ਅੱਜ ਦੇ ਹੁਕਮਨਾਮਾ ਸਾਹਿਬ ਅੰਦਰ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸਮਝਾਉਣਾ ਕਰਦੇ ਨੇ ਕਿ ਹੇ ਜੀਵ, ਤੇਰਾ ਜਿਹੜਾ ਇਸ ਸੰਸਾਰ ਵਿੱਚ ਆਇਆ ਸਫਲਾ ਨਹੀਂ ਹੋਣਾ ਜਿੰਨਾ ਸਮਾਂ ਤੂੰ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਅੰਦਰ ਧਿਆਉਣਾ ਨਹੀਂ ਕਰਦਾ, ਜਪਣਾ ਨਹੀਂ ਕਰਦਾ। ਜਦੋਂ ਤੂੰ ਉਸ ਪਰਮਾਤਮਾ ਨੂੰ ਧਿਆਵੇਂਗਾ, ਜਿਸ ਕੰਮ ਲਈ ਤੈਨੂੰ ਪਰਮਾਤਮਾ ਨੇ ਭੇਜਿਆ ਉਹ ਕੰਮ ਪੂਰਾ ਹੋਵੇਗਾ ਤੇ ਤੇਰਾ ਆਇਆ ਸਫਲਾ ਹੋ ਜਾਵੇਗਾ। ਸਾਧ ਸੰਗਤ ਜੀ, ਜਦੋਂ ਅਸੀਂ ਕਿਤੇ ਰਿਸ਼ਤੇਦਾਰ ਸੰਬੰਧੀ ਕੋਲ ਜਾਂਦੇ ਹਾਂ, ਕਿਸੇ ਕੰਮ ਨਾਲ ਜਾਂਦੇ ਹਾਂ, ਜਦੋਂ ਕੰਮ ਹੋ ਜਾਂਦਾ ਹੈ ਤਾਂ ਸਾਡਾ ਜਾਇਆ ਵਿਅਰਥ ਨਹੀਂ ਜਾਂਦਾ, ਸਫਲਾ ਹੋ ਜਾਂਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਤੇਰਾ ਜਿਹੜਾ ਮੁੱਢਲਾ ਕੰਮ ਹੈ ਉਹ ਨਾਮ ਧਿਆਉਣਾ ਹੈ। ਜਿਸ ਕੰਮ ਲਈ ਤੈਨੂੰ ਪ੍ਰਮਾਤਮਾ ਨੇ ਇਹ ਮਨੁੱਖੀ ਦੇਹ ਸਰੀਰ ਬਖਸ਼ਿਸ਼ ਕੀਤਾ ਹੈ, ਤੂੰ ਉਹ ਕੰਮ ਕਰਨਾ ਕਰ, ਉਸ ਪ੍ਰਮਾਤਮਾ ਨੂੰ ਧਿਆਉਣਾ ਕਰ, ਉੱਠਦਿਆਂ ਬਹਿੰਦਿਆਂ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।